ਬ੍ਰਹਮਾ ਵਿਸ਼ਨੂੰ ਇੰਦਰ ਧਿਆਉਂਦੇ, ਬ੍ਰਹਮਾ ਵਿਸ਼ਨੂੰ ਇੰਦਰ ਧਿਆਉਂਦੇ, ਮਹਿਮਾ ਨਾਮ ਤੇਰੇ ਦੀ ਗਾਉਂਦੇ। ਟੁੱਬੀਆਂ ਪਿਆਰ ਦੀ ਗੰਗਾ ਲਾਉਂਦੇ, ਸ਼ਸਤਰ ਭੇਦ ਪੁਕਾਰਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰਾ ਜਰੇ ਜਰੇ ਵਿੱਚ ਵਾਸਾ, ਤੇਰਿਆਂ ਭਗਤਾਂ ਨੂੰ ਧਰਵਾਸਾ। ਢੱਠੇ ਦਿਲ ਨੂੰ ਦਿਓ ਦਲਾਸਾ, ਮੰਨ ਲੋ ਅਰਜ਼ਾਂ ਮੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਦਿਲ ਚੋਂ ਦੁਈ ਦਵੈਦ ਮਟਾ ਦੇ, ਹਿਰਦੇ ਪਿਆਰ ਦੀ ਜੋਤ ਜਗਾ ਦੇ। ਉੱਪਰੋਂ ਕਣੀ ਮਿਹਰ ਦੀ ਪਾ ਦੇ, ਤਪਿਆ ਤਨ ਮਨ ਠਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਨਾ ਮੈਂ ਸਾਰ ਪਿੰਗਲ ਦੀ ਜਾਣਾ, ਨਾ ਮੈਂ ਅਕਲੋਂ ਬਹੁਤ ਸਿਆਣਾ। ਮੰਗਾ ਕਾਵ ਦੀ ਪਾਂਗੀਆਣਾ, ਬਖਸ਼ੋ ਹੱਲਾ ਸ਼ੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ।